ਦੇ ਪਿੰਡ ਫੱਤੂਵਾਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਹੁਣੇ ਜ਼ਮੀਨ ਦੇ ਮਸਲੇ ਨੂੰ ਲੈ ਕੇ ਇੱਕ ਕਤਲ ਹੋ ਗਿਆ ਹੈ ਔਰ ਫੱਟੜ ਵੀ ਹੋਏ ਨੇ। ਇਸ ਪਾਸੇ ਜ਼ਮੀਨ ਦਾ ਮਸਲਾ ਦੱਸਿਆ ਜਾ ਰਿਹਾ ਹੈ, ਕਰੀਬ ਕੋਈ 4 ਕੁ ਕਿੱਲੇ ਦੇ ਆਸ-ਪਾਸ ਦਾ ਮਸਲਾ। ਬਾਕੀ ਪੂਰੀ ਗੱਲ ਜਾਣ ਲੈਂਦੇ ਆ। ਕੀ ਗੱਲ ਕੀ ਸੀ, ਕੀ ਗੱਲ ਹੋਈ ਹੁਣ?
ਸਾਡੀ ਪੈਲੀ ਸੀਗੀ ਜੀ ਤੇ ਜ਼ਿਮੀਂਦਾਰ ਧੱਕੇ ਨਾਲ ਕਬਜ਼ਾ ਕਰਦੇ ਸੀਗੇ ਜੀ, ਤੇ ਅਸੀਂ ਕੇਸ ਲਾਇਆ ਸੀ 25 ਸਾਲ ਪਹਿਲਾਂ ਜੀ। ਇਹਨਾਂ ਮਤਲਬ ਵਾਹੁੰਦੇ ਸੀ, ਅਸੀਂ ਵਾਹੁੰਦੇ ਸੀਗੇ, ਜ਼ਿਮੀਂਦਾਰ ਧੱਕਾ ਕਰਦੇ ਸੀਗੇ ਤੇ ਅਸੀਂ ਕੇਸ ਲਾਤਾ ਸੀ, ਸਾਨੂੰ ਸਟੇ ਮਿਲ ਗਿਆ ਸੀਗਾ ਜੀ। ਪਹਿਲਾਂ ਵੀ ਸਾਨੂੰ ਬੜੀਆਂ ਧਮਕੀਆਂ ਦਿੰਦੇ ਸੀ, ਕਹਿੰਦੇ ਤੁਹਾਨੂੰ ਮਾਰ ਦੇਣਾ, ਐਂ ਕਰ ਦੇਣਾ। ਤੇ ਅੱਜ ਕੱਲ੍ਹ ਸਾਨੂੰ ਸਟੇ ਮਿਲਿਆ ਸੀ, ਧੱਕੇ ਨਾਲ ਪੈਲੀ ਵਾਹੁਣ ਆਏ ਇੱਥੇ ਤੇ 70-80 ਜਣੇ ਸੀ ਜਿਹੜੇ, ਤੇ ਮਾਤਾ ਮੇਰੀ ਦੇ ਕਹੀ ਮਾਰਤੀ ਜੀ, ਮੇਰੀ ਮਾਂ ਦੇ, ਤੇ ਉਹ ਤਾਂ ਉੱਥੇ ਹੀ ਹਾਂਜੀ, ਮੇਰੀ ਮੰਮੀ ਦੇ।
ਤੁਹਾਡੀ ਮਾਤਾ ਦੇ ਕਹੀ ਮਾਰੀ? ਮੌਤ ਹੋ ਗਈ ਉਹਨਾਂ ਦੀ?
ਹਾਂਜੀ, ਮੌਤ ਹੋ ਗਈ ਮੌਕੇ ਤੇ। ਤੇ ਮੇਰੀ ਮਾਸੀ ਵੀ ਸੀਗੀ, ਉਹਦੇ ਵੀ ਕਹੀ ਮਾਰੀ ਹੈ। ਇੱਕ ਸਾਡੀ ਭੈਣ ਸੀਗੀ, ਉਹਦੇ ਮੋਢੇ ਤੇ ਕਹੀ ਮਾਰੀ ਹੈ ਜੀ, ਤੇ ਮਾਰ ਕੇ ਤੇ ਫਰਾਰ ਹੋ ਗਏ ਨੇ ਜੀ।
ਪਿੰਡ ਦੇ ਨੇ ਬੰਦੇ?
ਹਾਂਜੀ, ਪਿੰਡ ਦੇ ਨੇ, ਆਹ ਸਾਹਮਣੇ ਘਰ ਨੇ ਜੀ ਉਹਨਾਂ ਦੇ। ਸੱਤਾ ਹੈਗਾ ਮੈਂਬਰ, ਕੁਲਦੀਪ ਤੇ ਸਾਰੇ ਵਾਹਵਾ ਜਣੇ ਹੈਗੇ ਨੇ ਜੀ ਇਹ ਜ਼ਿਮੀਂਦਾਰ।
ਮੌਕੇ ਤੇ ਵਾਹ ਰਹੇ ਸੀ ਜ਼ਮੀਨ?
ਹਾਂਜੀ, ਇਹ ਵਾਹੁਣ ਆਏ ਸੀਗੇ, ਝੋਨਾ ਲਾਉਣ ਆਏ ਸੀ ਧੱਕੇ ਨਾਲ, ਵੀ ਕਹਿੰਦੇ ਅਸੀਂ ਝੋਨਾ ਲਾਉਣਾ। ਹਾਂਜੀ।
ਤੁਸੀਂ ਪਹਿਲਾਂ ਲਾਇਆ ਹੋਇਆ ਸੀ ਝੋਨਾ?
ਹਾਂਜੀ, ਇੱਧਰ ਸਾਡਾ ਲੱਗਿਆ ਹੋਇਆ ਝੋਨਾ, ਇੱਧਰ ਇੱਦਾਂ ਇਹਦਾ ਰੌਲਾ ਚੱਲਦਾ ਪਿਆ ਸੀਗਾ।
ਕੀ ਗੋਲੀ ਗਾਲੀ ਮਾਰੀ, ਕੀ ਕੀਤਾ ਕੀ?
ਨਹੀਂ ਜੀ, ਕਹੀ ਨਾਲ ਵੱਢਿਆ।
ਕਹੀ ਨਾਲ?
ਹਾਂਜੀ, ਕਹੀ ਨਾਲ ਵੱਢਿਆ। ਇੱਥੋਂ ਪਹਿਲਾਂ ਗਲੇ ਤੇ ਮਾਰੀ, ਫੇਰ ਇੱਥੇ ਮਾਰੀ ਜੀ, ਇੱਥੇ ਵੀ ਠੋਡੀ ਤੇ ਵੀ ਮਾਰੀ ਆ ਜੀ। ਮਾਸੀ ਮੇਰੀ ਦੇ ਇੱਥੇ ਸਿਰ 'ਚ ਮਾਰੀ ਆ, ਮੰਮੀ ਤਾਂ ਮੇਰੀ ਮਰ ਗਿਆ ਜੀ ਮੌਕੇ ਤੇ।
ਅੱਛਾ, ਤੇ ਹੁਣ ਦੂਜੇ ਜਿਹੜੇ ਦੋ ਨੇ ਉਹ ਹਸਪਤਾਲ?
ਉਹ ਹਸਪੀਟਲ ਨੇ ਜੀ, ਉਹ ਵੀ ਸੀਰੀਅਸ ਨੇ।
ਕਦੋਂ ਕੁ ਦਾ ਰੌਲਾ ਚੱਲ ਰਿਹਾ ਸੀ?
ਇਹ ਰੌਲਾ ਹੋ ਗਿਆ ਜੀ, ਡੇਢ ਕੁ ਮਹੀਨਾ ਹੋਇਆ ਰੌਲੇ ਚੱਲਦੇ ਨੂੰ। ਅਸੀਂ ਇਹਨਾਂ ਆਖਿਆ ਵੀ ਸਾਡੀ ਪੈਲੀ ਛੱਡੋ ਤੇ ਛੱਡਦੇ ਨਹੀਂ ਗੇ ਜੀ। ਹਾਂਜੀ।
ਤੇ ਇਹ ਦੂਜਾ ਪਹਿਲਾਂ ਵੀ ਕਦੇ ਇਹ ਲੜਾਈ ਝਗੜਾ ਹੋਇਆ ਸੀ ਇਸ ਤੋਂ?
ਹਾਂਜੀ, ਪਹਿਲਾਂ ਵੀ ਬੜੀਆਂ ਧਮਕੀਆਂ ਦਿੰਦੇ ਸੀਗੇ, ਕਹਿੰਦੇ ਪੈਲੀ ਛੱਡ ਦੋ। ਸਾਡੇ ਤਾਂ ਘਰ ਠਾਉਣ ਨੂੰ ਆਏ ਸੀ, ਅਸੀਂ ਤਾਂ ਸਟੇ ਲਿਆ ਸੀਗਾ ਜੀ। ਸਾਨੂੰ ਕਹਿੰਦੇ ਤੁਹਾਡੇ ਘਰ ਵੀ ਠਾ ਦੇਣੇ ਆ ਜੀ।
ਨਹੀਂ, ਇਹ ਜ਼ਮੀਨ ਤੁਹਾਡੀ ਮਾਲਕੀ ਆ, ਸਰਕਾਰੀ ਆ, ਕੀ ਆ?
ਇਹ ਸਾਨੂੰ ਜੀ ਦਾਨ ਹੋਈ ਸੀਗੀ ਭੂਮੀ ਦਾਨ ਵੱਲੋਂ, ਸਾਨੂੰ ਦਾਨ ਹੋਈ ਸੀਗੀ, ਸਾਡੇ ਮਤਲਬ ਬਜ਼ੁਰਗਾਂ ਨੂੰ ਦਾਨ ਹੋਈ ਸੀਗੀ। ਹਾਂਜੀ, ਉਹ ਬੜੇ ਚਿਰ ਦੀ ਅਸੀਂ ਵਾਹੁੰਦੇ ਸੀਗੇ ਜੀ। ਹਾਂਜੀ।
ਤੁਹਾਡੇ ਕੀ ਲੱਗਦੇ ਨੇ ਜੀ?
ਕਿਹੜੇ ਜੀ?
ਜਿਨ੍ਹਾਂ ਦੀ ਮੌਤ ਹੋਈ ਹੈ।
ਇਹ ਸਾਡੀ ਭੈਣ ਹੈ ਜੀ।
ਅੱਛਾ, ਤੇ ਤੁਸੀਂ ਇੱਥੇ ਸੀ ਮੌਕੇ ਤੇ ਉਦੋਂ?
ਨਹੀਂ, ਮੌਕੇ ਤੇ ਸਾਡਾ ਬੰਦਾ ਕੋਈ ਨਹੀਂ। ਜੇ ਮੌਕੇ ਤੇ ਬੰਦਾ ਹੁੰਦਾ ਤਾਂ ਫਿਰ ਇਹ ਮਾਂ ਕਤਲ ਥੋੜ੍ਹਾ ਹੋਣ ਦੇਣਾ ਸੀ।
ਬੰਦੇ ਨਹੀਂ ਹੈਗੇ ਸੀ?
ਨਾ, ਸਾਡੀਆਂ ਜਨਾਨੀਆਂ ਸੀ ਬਸ ਇਕੱਲੀਆਂ।
ਅੱਛਾ।
ਹਾਂ।
ਤੇ ਬੰਦੇ ਕੰਮ ਕਰਦੇ ਗਏ?
ਬੰਦੇ ਤਾਂ ਦਿਹਾੜੀ ਦਿਹੂੜੀ ਗਏ, ਝੋਨੇ ਵਿੱਚੋਂ ਭੱਜ ਭੁੱਜ ਕੇ ਆਏ, ਫਿਰ ਸਾਨੂੰ ਪਤਾ ਲੱਗਾ, ਜਾ ਕੇ ਦੱਸਿਆ ਕਿਸੇ ਨੇ ਤਾਂ ਫਿਰ ਅਸੀਂ ਭੱਜ ਭੁੱਜ ਕੇ ਆਏ ਹਾਂ। ਹਾਂ।
ਬਿਲਕੁਲ, ਬੜੀ ਮੰਦਭਾਗੀ ਇਹ ਖਬਰ ਆ। ਹਾਲਾਂਕਿ ਇਹਦੇ ਵਿੱਚ ਇੱਕ ਦੀ ਮੌਤ ਹੋ ਗਈ। ਆਹ ਵਾਲੀ ਜ਼ਮੀਨ ਆ, ਇਸ ਜ਼ਮੀਨ ਦਾ ਮਸਲਾ ਦੱਸ ਰਿਹਾ ਕੋਈ, ਜਿੱਥੇ ਵਾਹੁਣ ਦੇ ਲਈ ਆਏ ਨੇ ਦੂਜੀ ਧਿਰ, ਇਹ ਕਹਿੰਦੇ ਸਾਡੇ ਕੋਲ ਸਟੇ ਸੀਗਾ। ਬਾਕੀ ਕਾਗਜ਼ੀ ਕਾਰਵਾਈ ਦੇ ਵਿੱਚ ਤਾਂ ਚਲੋ ਪ੍ਰਸ਼ਾਸਨ ਨੂੰ ਪਤਾ ਹੋਏਗਾ ਜਦੋਂ ਇਨਵੈਸਟੀਗੇਸ਼ਨ ਹੋਏਗੀ, ਪਰ ਫਿਲਹਾਲ ਇੱਧਰ ਨਜ਼ਰ ਮਾਰ ਲਓ ਇੱਕ ਵਾਰ ਕੈਮਰੇ ਦੇ ਨਾਲ ਕਿ ਪਿੰਡ ਦੇ ਲੋਕ, ਇਹ ਘਰ ਆ ਜਿਹੜਾ ਸਾਹਮਣੇ ਹੁਣ ਤੁਸੀਂ ਦੇਖ ਰਹੇ ਹੋ, ਇਹ ਦੱਸਿਆ ਜਾ ਰਿਹਾ, ਜਿਨ੍ਹਾਂ ਦੀ ਔਰਤ ਦੀ ਮੌਤ ਹੋਈ ਆ, ਜਿਸ ਦਾ ਯਾਨੀ ਕਿ ਕਤਲ ਕਰ ਦਿੱਤਾ ਗਿਆ, ਕਹੀ ਮਾਰੀ ਗਈ ਆ ਉਸ ਦੇ ਗਲੇ ਦੇ ਵਿੱਚ, ਸਿਰ ਦੇ ਉੱਪਰ। ਹੋਰ ਵੀ ਇਹਨਾਂ ਦੇ ਦੋ ਲੇਡੀਜ਼ ਨੇ ਜਿਨ੍ਹਾਂ ਦੀ ਵੱਢ ਟੁੱਕ ਕੀਤੀ ਗਈ ਆ। ਫਿਲਹਾਲ ਦੀ ਘੜੀ ਤਸਵੀਰਾਂ ਜਿਹੜੀਆਂ ਨੇ ਉਹ ਲਾਈਵ ਪਿੰਡ ਫੱਤੂ ਵਾਲਾ ਫਿਰੋਜ਼ਪੁਰ ਦਾ, ਜਿਹੜਾ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤਸਵੀਰਾਂ ਲਾਈਵ। ਪਰ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਇੱਥੇ ਜ਼ਰੂਰ ਪਹੁੰਚਿਆ ਹੈਗਾ, ਪੁਲਿਸ ਪ੍ਰਸ਼ਾਸਨ ਇਨਵੈਸਟੀਗੇਸ਼ਨ ਕਰਦਾ ਨਜ਼ਰ ਆ ਰਿਹਾ ਹੈਗਾ। ਇੱਧਰ ਪੂਰਾ ਪਿੰਡ ਆਈ, ਬਾਹਰਲੇ ਪਾਸੇ ਪਿੰਡ ਤੋਂ ਤੁਸੀਂ ਦੇਖ ਸਕਦੇ ਹੋ ਜਿੱਥੇ ਜ਼ਮੀਨ ਦਾ ਇਹ ਮਸਲਾ ਸੀ ਔਰ ਸਾਹਮਣੇ ਦੱਸ ਰਹੇ ਨੇ ਕਿ ਉਹ ਘਰ ਨੇ ਜਿਨ੍ਹਾਂ ਦੇ ਨਾਲ ਇਹਨਾਂ ਦੀ ਰੰਜਿਸ਼ ਸੀ। ਬਾਕੀ ਕਥਿਤ ਤੌਰ ਤੇ ਇਹ ਜਿਹੜੀ ਗੱਲ ਸਾਹਮਣੇ ਆਈ ਆ, ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ ਕਿ ਕਤਲ ਜਿਹੜਾ ਕਹੀ ਮਾਰ ਕੇ ਦੱਸਿਆ ਜਾ ਰਿਹਾ ਕਿ ਹੋਇਆ। ਫਿਲਹਾਲ ਦੀ ਘੜੀ ਪੁਲਿਸ ਨੇ ਕੁਝ ਵਿਅਕਤੀਆਂ ਨੂੰ ਫੜਿਆ ਵੀ ਦੱਸਿਆ ਜਾ ਰਿਹਾ। ਬਾਕੀ ਗੱਲਬਾਤ ਕਰ ਲੈਂਦੇ ਆ ਪੁਲਿਸ ਦੇ ਨਾਲ ਵੀ। ਹਾਂਜੀ ਸਰ, ਕੀ ਪਤਾ ਲੱਗਿਆ ਜੀ, ਕਿਵੇਂ ਘਟਨਾ ਹੋਈ ਹੈ ਜੀ?
ਇਹ ਜ਼ਮੀਨੀ ਵਿਵਾਦ ਸੀ ਤੇ ਫੱਤੂ ਵਾਲਾ ਪਿੰਡ ਹੈ ਇਹ। ਅੱਜ ਸਵੇਰੇ ਹੀ 10-11 ਵਜੇ ਇੱਕ ਬੰਦੇ ਆਏ ਨੇ, ਇੱਕ ਧਿਰ ਨੇ, ਦੂਸਰੀ ਧਿਰ ਬੰਨੇ ਬੰਨੇ ਕੱਲੀਆਂ ਲੇਡੀ ਸੀ ਤੇ ਉਹਨਾਂ ਦੇ ਵਿੱਚੋਂ ਇਹ ਜਦੋਂ ਗਲ ਪਏ ਨੇ ਤੇ ਇੱਕ ਲੇਡੀ ਦੀ ਡੈਥ ਹੋ ਗਈ ਹੈ, ਕਸ਼ਮੀਰੋ ਦੀ ਮੌਕੇ ਤੇ ਮੌਤ ਹੋ ਗਈ ਹੈ। ਇੱਕ ਇੰਜਰਡ ਆ, ਉਹਦਾ ਨਾਂ ਨਿੱਕੋ ਆ, ਤੇ ਇੱਕ ਹੋਰ ਲੜਕੀ ਆ, ਉਹਦੇ ਵੀ ਸੁਖਮਿੰਦਰ, ਉਹਦੇ ਵੀ ਸੱਟ ਵੱਜੀ ਹੈ ਤੇ ਜਿਹੜੀ ਨਿੱਕੋ ਆ, ਥੋੜਾ ਜਿਹਾ ਜ਼ਿਆਦਾ ਸੱਟ ਆ ਤੇ ਇੱਕ ਕਸ਼ਮੀਰੋ ਦੀ ਮੌਤ ਹੋ ਗਈ ਪਿੰਡ ਫੱਤੂ ਵਾਲਾ।
ਉਹ ਬੰਦੇ ਹੋ ਗਏ ਨੇ ਅਰੈਸਟ?
ਬੰਦੇ ਅਸੀਂ ਕਾਫੀ ਕੁਝ ਜਿੰਨੇ ਇਹਨਾਂ ਨੇ ਦੱਸੇ ਆ, ਅਸੀਂ ਕੁਝ ਬੰਦੇ ਅਰੈਸਟ ਕਰ ਲਏ ਆ, ਮਤਲਬ ਕਰ ਲਏ ਆ।
ਕੋਈ ਬਰਾਮਦਗੀ ਵੀ ਹੋਈ ਆ ਟਰੈਕਟਰ ਟੂਟਰ ਕੁਛ ਚੀਜ਼ ਦੀ ਕਿਸੇ ਦੀ?
ਔਰ ਹਾਂ, ਇਹ ਚਲੋ ਇਹ ਤਾਂ ਇਨਵੈਸਟੀਗੇਸ਼ਨ ਦਾ ਹੀ ਪਾਰਟ ਆ ਨਾ।
ਅੱਛਾ ਜੀ, ਇਨਵੈਸਟੀਗੇਸ਼ਨ ਕਰ ਰਹੇ ਬਿਲਕੁਲ, ਤਾਂ ਪੁਲਿਸ ਜਿਹੜੀ ਥਾਣਾ ਕੁੱਲਗੜ੍ਹੀ ਤੋਂ ਇਹ ਇਨਵੈਸਟੀਗੇਸ਼ਨ ਕਰ ਰਹੀ ਆ।
ਹਾਂ, ਇਨਵੈਸਟੀਗੇਸ਼ਨ।
ਫਿਲਹਾਲ ਦੀ ਘੜੀ ਇਹ ਜ਼ਮੀਨ ਦਾ ਵਿਵਾਦ ਆ, ਇਹ ਵਿਵਾਦ ਇੰਨਾ ਕੁ ਵੱਧ ਜਾਂਦਾ, ਹਾਲਾਂਕਿ ਸਟੇ ਤੱਕ ਵੀ ਇਹਨਾਂ ਨੇ ਗੱਲ ਕਹੀ ਵੀ ਸਾਡੇ ਕੋਲ ਹੈਗਾ ਸੀ, ਵਿਵਾਦ ਇੰਨਾ ਕੁ ਵੱਧ ਜਾਂਦਾ ਕਿ ਮਰਨ ਮਰਾਉਣ ਤੇ ਗੱਲ ਆ ਗਈ। ਪਰ ਇਹਨਾਂ ਦਾ ਇਹ ਵੀ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ ਕਿ ਲੇਡੀਜ਼ ਘਰੇ ਇਕੱਲੀਆਂ ਸੀ ਔਰ ਬੰਦਾ ਕੋਈ ਵੀ ਨਹੀਂ ਸੀ, ਦਿਹਾੜੀ ਦੱਪੇ ਤੇ ਗਏ ਸੀ ਸਾਰੇ ਔਰ ਗਰੀਬ ਪਰਿਵਾਰ ਜਾਪਦੇ ਨੇ ਔਰ ਦਾਨ ਕੀਤੀ ਸੀ, ਇਹ ਕਹਿੰਦੇ ਜਗ੍ਹਾ ਪੁਰਾਣੇ ਸਮੇਂ ਤੋਂ ਸਾਡੇ ਬਜ਼ੁਰਗਾਂ ਨੂੰ, ਪਰ ਹੁਣ ਅੱਜ ਸਾਡੇ ਘਰ ਦੇ ਵਿੱਚ ਆ ਕੇ ਜਿਹੜਾ ਲੇਡੀਜ਼ ਦਾ ਕਤਲ ਕਰ ਦਿੱਤਾ ਗਿਆ, ਕਹੀ ਨਾਲ ਵੱਢ ਦਿੱਤਾ ਗਿਆ। ਉਸ ਤੋਂ ਬਾਅਦ ਹੋਰ ਦੋ ਲੇਡੀਜ਼ ਜੋ ਇਹਨਾਂ ਦੀਆਂ ਰਿਸ਼ਤੇਦਾਰ ਨੇ, ਉਹਨਾਂ ਦੇ ਵੀ ਗੰਭੀਰ ਸੱਟਾਂ ਵੱਜੀਆਂ ਨੇ, ਜੋ ਕਿ ਜੇਰੇ ਇਲਾਜ ਨੇ ਹਸਪਤਾਲ। ਇੱਕ ਉਹਨਾਂ ਦੇ ਵਿੱਚੋਂ ਸਿਰ ਦੇ ਵਿੱਚ ਸੱਟ ਵੱਜੀ ਦੱਸੀ ਜਾ ਰਹੀ ਹੈ। ਬਾਕੀ ਘਰ ਦੀਆਂ ਤਸਵੀਰਾਂ ਤੁਹਾਨੂੰ ਮੈਂ ਜ਼ਰੂਰ ਸਾਂਝੀਆਂ ਕਰ ਦਿੰਦਾ ਹੈਗਾ। ਘਰ ਜਿਹੜਾ ਹੈਗਾ, ਘਾਰੇ ਵਾਲਾ, ਘਾਰੇ ਵਾਲਾ?
ਨਹੀਂ, ਆਪਣਾ ਘਰ ਉਹ ਪਿੱਛੇ ਆ।
ਨਹੀਂ, ਜਿਨ੍ਹਾਂ ਦੀ ਮੌਤ ਹੋਈ, ਉਹਨਾਂ ਦਾ ਘਰ ਕਿਹੜਾ?
ਉਹ ਆਪਣੇ ਪਿੱਛੇ ਆ ਜੀ ਉਹਦੇ।
ਪਿਛਲੇ ਪਾਸੇ ਆ, ਇਧਰਲੇ ਪਾਸੇ ਘਰ ਜਿਹੜਾ, ਇਧਰਲੇ ਪਾਸੇ ਘਰ ਆ ਸਾਹਮਣੇ, ਔਰ ਦੂਜੇ ਜਿਹੜੇ ਪਰਿਵਾਰ ਨੇ ਉਹ ਇੱਧਰ ਅਗਲੇ ਇਸ ਤੋਂ ਪਰਲੇ ਪਾਸੇ ਦੱਸੇ ਜਾ ਰਹੇ ਆ, ਜਿਨ੍ਹਾਂ ਦੇ ਨਾਲ ਇਹ ਮਸਲਾ ਹੋਇਆ ਹੈ।
ਜੁਆਇੰਟ ਫੈਮਿਲੀ ਹੈ ਜੀ।
ਪਰ ਫਿਲਹਾਲ ਦੀ ਘੜੀ ਤਸਵੀਰਾਂ ਲਾਈਵ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਜ਼ਮੀਨੀ ਟੁਕੜੇ ਨੂੰ ਲੈ ਕੇ ਇਹ ਹਾਲਾਤ ਬਣਦੇ ਨੇ। ਇਹ ਹਾਲਾਤ ਬਣਨ ਤੋਂ ਬਾਅਦ ਕਤਲ ਹੋ ਜਾਂਦਾ ਹੈ, ਫੱਟੜ ਵੀ ਹੋ ਜਾਂਦੇ ਨੇ। ਫਿਲਹਾਲ ਉਹਨਾਂ ਨੂੰ ਹਸਪਤਾਲ ਭੇਜ ਦਿੱਤਾ ਗਿਆ, ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਬਾਕੀ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਤੁਸੀਂ ਵੀ ਲਿਖ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ। ਦੇ ਪਿੰਡ ਫਤੂਵਾਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਹੁਣੇ ਜ਼ਮੀਨ ਦੇ ਮਸਲੇ ਨੂੰ ਲੈ ਕੇ ਇੱਕ ਕਤਲ ਹੋ ਗਿਆ ਹੈ ਔਰ ਫੱਟੜ ਵੀ ਹੋਏ ਨੇ। ਇਸ ਪਾਸੇ ਜ਼ਮੀਨ ਦਾ ਮਸਲਾ ਦੱਸਿਆ ਜਾ ਰਿਹਾ ਹੈ, ਕਰੀਬ ਕੋਈ 4 ਕੁ ਕਿੱਲੇ ਦੇ ਆਸ-ਪਾਸ ਦਾ ਮਸਲਾ। ਬਾਕੀ ਪੂਰੀ ਗੱਲ ਜਾਣ ਲੈਂਦੇ ਆ। ਕੀ ਗੱਲ ਕੀ ਸੀ, ਕੀ ਗੱਲ ਹੋਈ ਹੁਣ?
ਸਾਡੀ ਪੈਲੀ ਸੀਗੀ ਜੀ ਤੇ ਜ਼ਿਮੀਂਦਾਰ ਧੱਕੇ ਨਾਲ ਕਬਜ਼ਾ ਕਰਦੇ ਸੀਗੇ ਜੀ, ਤੇ ਅਸੀਂ ਕੇਸ ਲਾਇਆ ਸੀ 25 ਸਾਲ ਪਹਿਲਾਂ ਜੀ। ਇਹਨਾਂ ਮਤਲਬ ਵਾਹੁੰਦੇ ਸੀ, ਅਸੀਂ ਵਾਹੁੰਦੇ ਸੀਗੇ, ਜ਼ਿਮੀਂਦਾਰ ਧੱਕਾ ਕਰਦੇ ਸੀਗੇ ਤੇ ਅਸੀਂ ਕੇਸ ਲਾਤਾ ਸੀ, ਸਾਨੂੰ ਸਟੇ ਮਿਲ ਗਿਆ ਸੀਗਾ ਜੀ। ਪਹਿਲਾਂ ਵੀ ਸਾਨੂੰ ਬੜੀਆਂ ਧਮਕੀਆਂ ਦਿੰਦੇ ਸੀ, ਕਹਿੰਦੇ ਤੁਹਾਨੂੰ ਮਾਰ ਦੇਣਾ, ਐ ਕਰ ਦੇਣਾ, ਤੇ ਅੱਜ ਕੱਲ ਸਾਨੂੰ ਸਟੇ ਮਿਲਿਆ ਸੀ, ਧੱਕੇ ਨਾਲ ਪੈਲੀ ਵਾਹੁਣ ਆਏ ਇੱਥੇ ਤੇ 70 80 ਜਣੇ ਸੀ ਜਿਹੜੇ, ਤੇ ਮਾਤਾ ਮੇਰੀ ਤੇ ਕਹੀ ਮਾਰਤੀ ਜੀ ਮੇਰੀ ਮਾਂ ਦੇ, ਤੇ ਉਹ ਤਾਂ ਉੱਥੇ ਹੀ ਹਾਂਜੀ, ਮੇਰੀ ਮੰਮੀ ਦੇ।
ਤੁਹਾਡੀ ਮਾਤਾ ਦੇ ਕਹੀ ਮਾਰੀ ਹੈ? ਮੌਤ ਹੋ ਗਈ ਉਹਨਾਂ ਦੀ?
ਹਾਂਜੀ, ਮੌਤ ਹੋ ਗਈ ਮੌਕੇ ਤੇ। ਤੇ ਮੇਰੀ ਮਾਸੀ ਵੀ ਸੀਗੀ, ਉਹਦੇ ਵੀ ਕਹੀ ਮਾਰੀ ਹੈ। ਇੱਕ ਸਾਡੀ ਭੈਣ ਸੀਗੀ, ਉਹਦੇ ਮੋਢੇ ਤੇ ਕਹੀ ਮਾਰੀ ਹੈ ਜੀ, ਤੇ ਮਾਰ ਕੇ ਤੇ ਫਰਾਰ ਹੋ ਗਏ ਨੇ ਜੀ।
ਪਿੰਡ ਦੇ ਨੇ ਬੰਦੇ?
ਹਾਂਜੀ, ਪਿੰਡ ਦੇ ਨੇ, ਆਹ ਸਾਹਮਣੇ ਘਰ ਨੇ ਜੀ ਉਹਨਾਂ ਦੇ। ਸੱਤਾ ਹੈਗਾ ਮੈਂਬਰ, ਕੁਲਦੀਪ ਤੇ ਸਾਰੇ ਵਾਹਵਾ ਜਣੇ ਹੈਗੇ ਨੇ ਜੀ ਇਹ ਜ਼ਿਮੀਂਦਾਰ।
ਮੌਕੇ ਤੇ ਵਾਹ ਰਹੇ ਸੀ ਜ਼ਮੀਨ?
ਹਾਂਜੀ, ਇਹ ਵਾਹੁਣ ਆਏ ਸੀਗੇ, ਝੋਨਾ ਲਾਉਣ ਆਏ ਸੀ ਧੱਕੇ ਨਾਲ, ਵੀ ਕਹਿੰਦੇ ਅਸੀਂ ਝੋਨਾ ਲਾਉਣਾ। ਹਾਂਜੀ।
ਤੁਸੀਂ ਪਹਿਲਾਂ ਲਾਇਆ ਹੋਇਆ ਸੀ ਝੋਨਾ?
ਹਾਂਜੀ, ਇੱਧਰ ਸਾਡਾ ਲੱਗਿਆ ਹੋਇਆ ਝੋਨਾ, ਇੱਧਰ ਇੱਦਾਂ ਇਹਦਾ ਰੌਲਾ ਚੱਲਦਾ ਪਿਆ ਸੀਗਾ।
ਕੀ ਗੋਲੀ ਗਾਲੀ ਮਾਰੀ, ਕੀ ਕੀਤਾ ਕੀ?
ਨਹੀਂ ਜੀ, ਕਹੀ ਨਾਲ ਵੱਢਿਆ।
ਕਹੀ ਨਾਲ?
ਹਾਂਜੀ, ਕਹੀ ਨਾਲ ਵੱਢਿਆ। ਇੱਥੋਂ ਪਹਿਲਾਂ ਗਲੇ ਤੇ ਮਾਰੀ, ਫੇਰ ਇੱਥੇ ਮਾਰੀ ਜੀ, ਇੱਥੇ ਵੀ ਠੋਡੀ ਤੇ ਵੀ ਮਾਰੀ ਆ ਜੀ। ਮਾਸੀ ਮੇਰੀ ਦੇ ਇੱਥੇ ਸਿਰ 'ਚ ਮਾਰੀ ਆ, ਮੰਮੀ ਤਾਂ ਮੇਰੀ ਮਰ ਗਿਆ ਜੀ ਮੌਕੇ ਤੇ।
ਅੱਛਾ, ਤੇ ਹੁਣ ਦੂਜੇ ਜਿਹੜੇ ਦੋ ਨੇ ਉਹ ਹਸਪਤਾਲ?
ਉਹ ਹਸਪੀਟਲ ਨੇ ਜੀ, ਉਹ ਵੀ ਸੀਰੀਅਸ ਨੇ।
ਕਦੋਂ ਕੁ ਦਾ ਰੌਲਾ ਚੱਲ ਰਿਹਾ ਸੀ?
ਇਹ ਰੌਲਾ ਹੋ ਗਿਆ ਜੀ, ਡੇਢ ਕੁ ਮਹੀਨਾ ਹੋਇਆ ਰੌਲੇ ਚੱਲਦੇ ਨੂੰ। ਅਸੀਂ ਇਹਨਾਂ ਆਖਿਆ ਵੀ ਸਾਡੀ ਪੈਲੀ ਛੱਡੋ ਤੇ ਛੱਡਦੇ ਨਹੀਂ ਗੇ ਜੀ। ਹਾਂਜੀ।
ਤੇ ਇਹ ਦੂਜਾ ਪਹਿਲਾਂ ਵੀ ਕਦੇ ਇਹ ਲੜਾਈ ਝਗੜਾ ਹੋਇਆ ਸੀ ਇਸ ਤੋਂ?
ਹਾਂਜੀ, ਪਹਿਲਾਂ ਵੀ ਬੜੀਆਂ ਧਮਕੀਆਂ ਦਿੰਦੇ ਸੀਗੇ, ਕਹਿੰਦੇ ਪੈਲੀ ਛੱਡ ਦੋ। ਸਾਡੇ ਤਾਂ ਘਰ ਠਾਉਣ ਨੂੰ ਆਏ ਸੀ, ਅਸੀਂ ਤਾਂ ਸਟੇ ਲਿਆ ਸੀਗਾ ਜੀ। ਸਾਨੂੰ ਕਹਿੰਦੇ ਤੁਹਾਡੇ ਘਰ ਵੀ ਠਾ ਦੇਣੇ ਆ ਜੀ।
ਨਹੀਂ, ਇਹ ਜ਼ਮੀਨ ਤੁਹਾਡੀ ਮਾਲਕੀ ਆ, ਸਰਕਾਰੀ ਆ, ਕੀ ਆ ਇਹ?
ਇਹ ਸਾਨੂੰ ਜੀ ਦਾਨ ਹੋਈ ਸੀਗੀ ਭੂਮੀ ਦਾਨ ਵੱਲੋਂ, ਸਾਨੂੰ ਦਾਨ ਹੋਈ ਸੀਗੀ, ਸਾਡੇ ਮਤਲਬ ਬਜ਼ੁਰਗਾਂ ਨੂੰ ਦਾਨ ਹੋਈ ਸੀਗੀ। ਹਾਂਜੀ, ਉਹ ਬੜੇ ਚਿਰ ਦੀ ਅਸੀਂ ਵਾਹੁੰਦੇ।